ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਅੱਜ ਆਪਾਂ Guru Granth Sahib ji ਦੇ ਅੰਗ 41 ਤੇ 42 ਦੇ ਉੱਤੇ ਗੁਰਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ, ਸ੍ਰੀ ਰਾਗ ਦੇ ਵਿੱਚ ਹੈ ਜੀ। ਹਾਂਜੀ, ਇੱਕ ਬੇਨਤੀ ਕਰਨੀ ਹੈ ਸੰਗਤ ਜੀ ਕਿ ਜਿਸ ਤਰ੍ਹਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਕਈ ਦਫਾ ਵਾਹਿਗੁਰੂ ਆਪਣੇ ਮਨ ਦੇ ਵਿੱਚ ਵੈਰਾਗ, ਪ੍ਰੇਮ ਮਤਲਬ ਇਸ ਤਰ੍ਹਾਂ ਪੈਦਾ ਕਰ ਦਿੰਦੇ ਨੇ ਕਿ ਥੋੜ੍ਹਾ ਜਿਸ ਤਰ੍ਹਾਂ ਮਨ ਮਤਲਬ ਭਰ ਆਉਂਦਾ, ਹਿਰਦਾ ਥੋੜ੍ਹਾ ਭਾਰਾ ਹੋ ਜਾਂਦਾ। ਹੋ ਸਕਦਾ ਕਿਸੇ ਦਿਨ ਵਾਹਿਗੁਰੂ ਇੱਦਾਂ ਕਰਨ ਕਿ ਥੋੜ੍ਹਾ ਜ਼ਿਆਦਾ ਹੋ ਜਾਏ, ਤਾਂ ਆਪਾਂ ਸ਼ਾਇਦ ਫਿਰ ਥੋੜ੍ਹੀ ਵਿਚਾਰ ਕਰ ਸਕੀਏ, ਪਰ ਪਤਾ ਨਹੀਂ ਹੁਣ ਪਰਮਾਤਮਾ ਜਾਣਦੇ ਨੇ, ਪਰਮਾਤਮਾ ਦੇ ਰੰਗ ਨੇ ਅਤੇ ਜਿਸ ਤਰ੍ਹਾਂ ਵੀ ਪਰਮਾਤਮਾ ਕਰਦੇ ਨੇ ਆਪਾਂ ਉਹਦੀ ਰਜ਼ਾ ਵਿੱਚ ਤੁਰੇ ਜਾਂਦੇ ਹਾਂ ਜੀ। ਪਰ ਮੈਂ ਕਿਹਾ ਜਿਸ ਤਰ੍ਹਾਂ ਇਹ ਬੇਨਤੀ ਕਰ ਦੇਣੀ ਚਾਹੀਦੀ ਹੈ ਕਿ ਕਿਸੇ ਦਿਨ ਹੋ ਸਕਦਾ ਘੱਟ ਵਿਚਾਰ ਕਰ ਹੋਵੇ, ਅਤੇ ਕਈ ਦਫਾ ਰਿਕਾਰਡਿੰਗ ਇੱਦਾਂ ਦੀ ਹੁੰਦੀ ਹੈ ਕਿ ਜਦੋਂ ਇੱਕ ਵਾਰ ਬੰਦ ਕਰ ਦਈਏ ਫਿਰ ਮੈਨੂੰ ਉਹ ਪਤਾ ਨਹੀਂ ਕਿ ਦੂਜੀ ਦਫਾ ਉਹ ਕਿਸ ਤਰ੍ਹਾਂ ਸ਼ੁਰੂ ਕਰਨੀ ਹੈ। ਇਸ ਲਈ ਕਦੇ ਹੋ ਸਕਦਾ ਜੇ ਇੱਦਾਂ ਦੀ ਗੱਲ ਹੋ ਜਾਏ ਤਾਂ ਆਪਾਂ ਇਹ ਮੈਂ ਕਿਹਾ ਗੱਲ ਸਾਂਝੀ ਕਰ ਲਈਏ ਸੰਗਤ ਦੇ ਵਿੱਚ। ਹਾਂਜੀ, ਆਪਾਂ ਬਾਣੀ ਦੀ ਵਿਚਾਰ ਸ਼ੁਰੂ ਕਰਦੇ ਹਾਂ ਜੀ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤਿ ਭਲਾ, ਕਿਤ ਬਿਧ ਮਿਲੈ ਰਸ ਖਾਏ। ਜਾਏ ਪੁੱਛੋ ਸੁਹਾਗਣੀ, ਤੁਸਾਂ ਕਿਉ ਕਰ ਮਿਲਿਆ ਪ੍ਰਭ ਆਏ। ਹਾਂਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਰਸ ਆ, ਅੰਮ੍ਰਿਤ ਰਸ ਆ, ਔਰ ਸਭ ਤੋਂ ਹੀ ਸ੍ਰੇਸ਼ਟ, ਬਹੁਤ ਭਲਾ, ਬਹੁਤ ਵੱਡਾ ਰਸ ਆ। ਕਹਿੰਦੇ ਇੱਕ ਜਿਹੜੀ ਜੀਵ ਇਸਤਰੀ ਨੂੰ ਅਜੇ ਨਹੀਂ ਮਿਲਿਆ ਇਹ, ਤਾਂ ਉਹਦੇ ਮਨ ਦੇ ਵਿੱਚ, ਉਹਦੇ ਹਿਰਦੇ ਦੇ ਵਿੱਚ ਇਹ ਤਾਂਘ ਆ ਕਿ ਇਹ ਰਸ ਕਿਵੇਂ ਮਿਲੇ। ਜੋ ਪਰਮਾਤਮਾ ਦਾ ਨਾਮ ਦਾ ਰਸ ਆ, ਅੰਮ੍ਰਿਤ ਰਸ ਆ, ਸਭ ਤੋਂ ਸ੍ਰੇਸ਼ਟ ਰਸ ਆ, ਤੇ ਮਿਲੇ ਕਿਵੇਂ? ਜਾਏ ਪੁੱਛੋ ਸੁਹਾਗਣੀ, ਤੁਸਾਂ ਕਿਉਂ ਕਰ ਮਿਲਿਆ ਪ੍ਰਭ ਆਏ। ਕਹਿੰਦੇ ਫਿਰ ਉਹ ਜੀਵ ਇਸਤਰੀ ਸੋਚਦੀ ਆ ਕਿ ਮੈਂ ਇੱਕ ਸੁਹਾਗਣ ਇਸਤਰੀ ਜਿਹਨੂੰ ਪਰਮਾਤਮਾ ਮਿਲ ਪਏ ਨੇ, ਜਿਹਨੂੰ ਪਰਮਾਤਮਾ ਦਾ ਮਿਲਾਪ ਹੋ ਗਿਆ, ਮੈਂ ਉਹ ਤੋਂ ਪੁੱਛਾਂ ਜਾ ਕੇ ਕਿ ਪਰਮਾਤਮਾ ਦਾ ਨਾਮ ਰਸ ਕਿਵੇਂ ਮਿਲਦਾ ਹੈ, ਵੀ ਤੁਹਾਨੂੰ ਕਿਵੇਂ ਮਿਲਿਆ।
ਉਹ ਬੇਪਰਵਾਹ ਨਾ ਬੋਲਨੀ, ਹਉ ਮਲ ਮਲ ਧੋਵਾਂ ਤਿਨ ਪਾਏ। ਕਹਿੰਦੇ ਵੀ ਮੈਂ ਉਸ ਜੀਵ ਇਸਤਰੀ ਦੇ ਜਿਸ ਨੂੰ ਪਰਮਾਤਮਾ ਦਾ ਮਿਲਾਪ ਹੋ ਗਿਆ, ਉਹ ਬੇਮੁਹਤਾਜ ਆ, ਉਹਨੂੰ ਜਿੱਦਾਂ ਸੰਸਾਰ ਦੀ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਉਹਨੂੰ ਤਾਂ ਪਰਮਾਤਮਾ ਦਾ ਮਿਲਾਪ ਹੋ ਗਿਆ, ਉਹ ਬਹੁਤਾ ਬੋਲਦੀ ਨਹੀਂ ਹੈਗੀ। ਕਹਿੰਦੇ ਮੈਂ ਉਹਦੇ ਪੈਰ ਮਲ ਮਲ ਧੋਵਾਂ, ਕਹਿੰਦੇ ਮਤਲਬ ਇੰਨਾ ਉਹਨੂੰ ਆਦਰ ਸਤਿਕਾਰ ਦਿਆਂ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ। ਕਹਿੰਦੇ ਹੇ ਭਾਈ, ਗੁਰੂ ਮਿੱਤਰ ਨੂੰ ਮਿਲ ਕੇ ਉਸ ਪਰਮਾਤਮਾ ਦੇ ਗੁਣਾਂ ਨੂੰ ਸੰਭਾਲਿਆ ਕਰ। ਸੱਜਣ ਸਤਿਗੁਰ ਪੁਰਖ ਹੈ, ਦੁੱਖ ਕੱਢੈ ਹਉਮੈ ਮਾਰ। ਕਹਿੰਦੇ ਸਤਿਗੁਰ ਜੋ ਪਰਮਾਤਮਾ ਦਾ ਹੀ ਰੂਪ ਆ, ਕਹਿੰਦੇ ਹਉਮੈ ਦੇ ਦੁੱਖ ਨੂੰ ਸਾਡੇ ਅੰਦਰੋਂ ਬਾਹਰ ਕੱਢ ਦਿੰਦਾ ਹੈ। ਰਹਾਉ। ਗੁਰਮੁਖੀਆ ਸੁਹਾਗਣੀ, ਤਿਨ ਦਇਆ ਪਈ ਮਨ ਆਏ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ। ਕਹਿੰਦੇ ਉਹ ਸੁਹਾਗਣੀਆਂ ਜਿਨ੍ਹਾਂ ਦਾ ਪਰਮਾਤਮਾ ਨਾਲ ਮਿਲਾਪ ਹੋ ਗਿਆ, ਜੋ ਗੁਰੂ ਦੇ ਸਨਮੁਖ ਰਹਿੰਦੀਆਂ ਨੇ, ਉਹਦੇ ਮਨ ਦੇ ਵਿੱਚ ਕਹਿੰਦੇ ਦਇਆ ਆ ਗਈ। ਫਿਰ ਕਹਿੰਦੇ ਉਹ ਮੈਨੂੰ ਦੱਸਦੀ ਆ ਕਿ ਜੋ ਵੀ ਸਤਿਗੁਰ ਦੇ ਵਚਨ ਨੂੰ ਮੰਨਦਾ, ਉਹ ਇਹ ਰਸ ਨੂੰ ਮਾਣਦਾ ਹੈ। ਜਿਹੜਾ ਸਤਿਗੁਰ ਦਾ ਵਚਨ ਆ, ਕਹਿੰਦੇ ਉਹ ਨਾਮ ਰਤਨ ਆ, ਉਹ ਬਹੁਤ ਉੱਚਾ ਰਤਨ ਆ। ਕਹਿੰਦੇ ਜੋ ਸਤਿਗੁਰ ਦੇ ਵਚਨ ਦੇ ਹਿਸਾਬ ਨਾਲ ਚੱਲਦੇ ਨੇ, ਉਹ ਪਰਮਾਤਮਾ ਦੇ ਇਸ ਨਾਮ ਰਸ ਨੂੰ ਚੱਖਦੇ ਨੇ। ਸੇ ਵਡਭਾਗੀ ਵੱਡ ਜਾਣੀਐ, ਜਿਨ ਹਰ ਰਸ ਖਾਧਾ ਗੁਰ ਭਾਏ। ਕਹਿੰਦੇ ਉਹ ਜੀਵ ਇਸਤਰੀਆਂ ਜਿਨ੍ਹਾਂ ਨੇ ਗੁਰੂ ਦੇ ਪ੍ਰੇਮ ਵਿੱਚ ਭਿੱਜ ਕੇ ਹਰੀ ਦੇ ਰਸ ਨੂੰ ਮਾਣਿਆ ਹੈ, ਉਹ ਵੱਡੇ ਭਾਗਾਂ ਵਾਲੀਆਂ ਜਾਣੋ। ਇਹ ਹਰ ਰਸ ਵਣ ਤ੍ਰਿਣ ਸਭਤ ਹੈ, ਭਾਗਹੀਣ ਨਹੀਂ ਖਾਏ। ਕਹਿੰਦੇ ਜਿਸ ਤਰ੍ਹਾਂ ਪਰਮਾਤਮਾ ਹਰ ਜਗ੍ਹਾ 'ਤੇ ਵਿਆਪਕ ਆ, ਇਸ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਰਸ ਵੀ ਹਰ ਇੱਕ ਜਗ੍ਹਾ 'ਤੇ, ਹਰ ਇੱਕ ਵਣ ਤ੍ਰਿਣ ਹਰ ਇੱਕ ਜਗ੍ਹਾ 'ਤੇ ਹੈ। ਪਰ ਜੋ ਕਹਿੰਦੇ ਭਾਗਹੀਣ ਨੇ, ਉਹ ਨਹੀਂ ਇਸ ਰਸ ਨੂੰ ਖਾ ਸਕਦੇ। ਬਿਨ ਸਤਿਗੁਰ ਪੱਲੇ ਨਾ ਪਵੈ, ਮਨਮੁਖ ਰਹੇ ਬਿਲ ਲਾਏ। ਕਹਿੰਦੇ ਜਿਹੜੇ ਮਨਮੁਖ ਨੇ, ਕਹਿੰਦੇ ਉਹ ਜਿਸ ਤਰ੍ਹਾਂ ਵੀ ਗਿਲਾ ਕਰਦੇ ਨੇ, ਕਿਉਂਕਿ ਉਹਨਾਂ ਕੋਲੋਂ ਇਹ ਰਾਮ ਰਸ ਮਿਲਿਆ ਨਹੀਂ, ਪਰ ਇਹ ਸਤਿਗੁਰ ਤੋਂ ਬਿਨਾਂ ਮਿਲਦਾ ਨਹੀਂ ਗਾ, ਕਿਉਂਕਿ ਜਿਹੜੇ ਮਨਮੁਖ ਨੇ ਉਹ ਗੁਰੂ ਵੱਲ ਤਾਂ ਮੁਖ ਨਹੀਂ ਕਰਦੇ, ਫਿਰ ਉਹਨਾਂ ਨੂੰ ਮਿਲ ਨਹੀਂ ਸਕਦਾ।
ਓਏ ਸਤਿਗੁਰ ਆਗੇ ਨਾ ਨਿਵੈ, ਉਹਨਾਂ ਅੰਤਰ ਕ੍ਰੋਧ ਬਲਾਏ। ਕਹਿੰਦੇ ਜਿਹੜੇ ਮਨਮੁਖ ਨੇ ਉਹਨਾਂ ਦੇ ਅੰਦਰ ਕ੍ਰੋਧ ਹੁੰਦਾ, ਉਹ ਗੁਰੂ ਦੇ ਅੱਗੇ ਨਿਵਦੇ ਨਹੀਂ ਹੈਗੇ, ਨਿਰਮਾਣਤਾ 'ਚ ਨਹੀਂ ਆਉਂਦੇ ਹੈਗੇ, ਸੀਸ ਨਹੀਂ ਗੁਰੂ ਦੇ ਅੱਗੇ ਝੁਕਾਉਂਦੇ। ਹਰ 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 ਰਸ ਆਪ ਹੈ, ਆਪੇ ਹਰ ਰਸ ਸੋਇ ਹੋਏ। ਕਹਿੰਦੇ ਜੋ ਹਰੀ ਪਰਮਾਤਮਾ ਉਹ ਆਪ ਹੀ ਰਸ ਆ, ਉਹ ਆਪ ਹੀ ਆਪਣਾ ਰਸ ਦਿੰਦਾ ਹੈ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਏ। ਕਹਿੰਦੇ ਉਹ ਆਪ ਹੀ ਦਇਆ ਕਰਕੇ ਜੀਵਾਂ ਨੂੰ ਆਪਦਾ ਨਾਮ ਦਾ ਰਸ ਦਿੰਦਾ ਹੈ, ਗੁਰੂ ਦੇ ਸਨਮੁਖ ਰੱਖ ਕੇ ਉਹਨਾਂ ਦੇ ਮੂੰਹ ਦੇ ਵਿੱਚ ਅੰਮ੍ਰਿਤ ਰੂਪੀ ਨਾਮ ਰਸ ਚੋਂਦਾ ਹੈ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਏ। ਕਹਿੰਦੇ ਹੇ ਨਾਨਕ, ਜਿਨ੍ਹਾਂ ਦੇ ਮਨ ਦੇ ਵਿੱਚ ਉਹ ਪਰਮਾਤਮਾ ਹਰੀ ਆ ਕੇ ਵਸ ਜਾਂਦਾ, ਉਹਨਾਂ ਦਾ ਮਨ ਤੇ ਤਨ ਹਰਿਆ ਹੋ ਜਾਂਦਾ, ਖੇੜੇ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜ੍ਹੈ ਫਿਰ ਆਥਵੈ, ਰੈਣ ਸਬਾਈ ਜਾਏ। ਕਹਿੰਦੇ ਦਿਨ ਚੜ੍ਹਦਾ ਫਿਰ ਖਤਮ ਹੋ ਜਾਂਦਾ, ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੀ ਰਾਤ ਵੀ ਲੰਘੀ ਜਾਂਦੀ ਆ। ਆਵ ਘਟੇ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਾਂਝੇ ਰਿਹਾਂ ਜਿਹੜੀ ਸਾਡੀ ਜ਼ਿੰਦਗੀ ਆ, ਸਾਡੀ ਉਮਰ ਆ, ਉਹ ਘਟਦੀ ਜਾਂਦੀ ਆ। ਕਿਸ ਤਰ੍ਹਾਂ? ਜਿਸ ਤਰ੍ਹਾਂ ਕਹਿੰਦੇ ਕੋਈ ਚੂਹਾ ਲੱਜ ਨੂੰ ਟੁੱਕਦਾ ਜਾਂਦਾ, ਇਸ ਤਰ੍ਹਾਂ ਹੀ ਜਿਹੜੇ ਦਿਨ ਨੇ ਸਾਡੀ ਜਿਹੜੀ ਉਮਰ ਆ ਉਹਨੂੰ ਖਾਂਦੇ ਜਾਂਦੇ ਨੇ। ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ। ਕਹਿੰਦੇ ਜਿਸ ਤਰ੍ਹਾਂ ਗੁੜ ਮਿੱਠਾ ਹੁੰਦਾ, ਇਸ ਤਰ੍ਹਾਂ ਹੀ ਮਨਮੁਖ ਨੂੰ ਮਾਇਆ ਮਿੱਠੀ ਲੱਗਦੀ ਆ। ਜਿਸ ਤਰ੍ਹਾਂ ਕਹਿੰਦੇ ਮੱਖੀ ਹੁੰਦੀ ਆ, ਗੁੜ ਨਾਲ ਚਿੰਬੜ ਕੇ ਮਰ ਜਾਂਦੀ ਆ, ਇਸ ਤਰ੍ਹਾਂ ਹੀ ਮਨਮੁਖ ਮਾਇਆ ਵਿੱਚ ਆਪਣੀ ਜ਼ਿੰਦਗੀ ਵਿਅਰਥ ਗਵਾਉਂਦਾ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ। ਕਹਿੰਦੇ ਹੇ ਭਾਈ, ਜਿਹੜਾ ਮੇਰਾ ਅਸਲੀ ਮਿੱਤਰ ਸਖਾ ਹੈਗਾ, ਜਿਹਨੇ ਅੰਤ ਵੇਲੇ ਸਹਾਈ ਹੋਣਾ, ਉਹ ਪਰਮਾਤਮਾ ਹੈ। ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ। ਰਹਾਉ। ਕਹਿੰਦੇ ਬਾਕੀ ਦੂਸਰਾ ਪਰਿਵਾਰ, ਪੁੱਤਰ, ਇਸਤਰੀ, ਇਹ ਸਾਰੇ ਕਹਿੰਦੇ ਵੀ ਜਿਹੜਾ ਹੈਗਾ ਮਾਇਆ ਦਾ ਪਿਆਰ ਹੈ, ਇਹਨਾਂ ਵਿੱਚੋਂ ਅੰਤ ਵੇਲੇ ਕੋਈ ਵੀ ਸਹਾਈ ਨਹੀਂ ਹੁੰਦਾ। ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਕਹਿੰਦੇ ਜੋ ਗੁਰੂ ਦੀ ਮੱਤ ਤੇ ਚੱਲ ਕੇ ਪਰਮਾਤਮਾ ਦੇ ਨਾਲ ਲਿਵ ਲਾਈ ਰੱਖਦੇ ਨੇ ਤੇ ਮਾਇਆ ਤੋਂ ਨਿਰਲੇਪ ਰਹਿੰਦੇ ਨੇ, ਗੁਰੂ ਦੀ ਸ਼ਰਨ 'ਚ ਰਹਿੰਦੇ ਨੇ, ਉਹੀ ਇਸ ਸਮੁੰਦਰ ਤੋਂ, ਭਵਜਲ ਤੋਂ, ਸਾਗਰ ਤੋਂ, ਦੁਨੀਆ ਦੇ ਤੋਂ ਤਰਦੇ ਨੇ।
ਓਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਏ। ਕਹਿੰਦੇ ਉਹਨਾਂ ਨੇ ਜਿਹੜੀ ਜ਼ਿੰਦਗੀ ਦੀ ਅਸਲੀਅਤ ਆ, ਉਹਨੂੰ ਸਮਝਿਆ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਕੀ ਹੋਣਾ, ਕੀ ਰਸਤਾ ਜ਼ਿੰਦਗੀ ਦਾ। ਫਿਰ ਉਹਨਾਂ ਨੇ ਜਿਹੜਾ ਆਪਣਾ ਰਾਹਦਾਰੀ, ਪਰਮਾਤਮਾ ਦੇ ਘਰ ਜਾਣ ਲਈ ਰਾਹਦਾਰੀ ਨਾਮ ਰਸ ਦਾ ਉਹਨਾਂ ਨੇ ਆਪਣੇ ਮਤਲਬ ਇਕੱਠਾ ਕਰਕੇ ਬੰਨ੍ਹਿਆ ਹੁੰਦਾ ਖਰਚਣ ਲਈ। ਫਿਰ ਇਸ ਤਰ੍ਹਾਂ ਉਹਨਾਂ ਦੀ ਸ਼ੋਭਾ ਹੁੰਦੀ ਆ। ਗੁਰਮੁਖ ਦਰਗਹਿ ਮੰਨੀਐ, ਹਰ ਆਪੇ ਹਰ ਆਪ ਲਏ ਗਲ ਲਾਏ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਦਰਗਾਹ ਦੇ ਵਿੱਚ ਉਹਨਾਂ ਨੂੰ ਸਤਿਕਾਰ ਮਿਲਦਾ ਤੇ ਪਰਮਾਤਮਾ ਆਪ ਉਹਨਾਂ ਨੂੰ ਗਲ ਦੇ ਨਾਲ ਲਾਉਂਦੇ ਨੇ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਕਹਿੰਦੇ ਜਿਹੜੇ ਗੁਰਮੁਖ ਨੇ ਨਾ, ਉਹਨਾਂ ਨੂੰ ਜ਼ਿੰਦਗੀ ਦਾ ਜਿਹੜਾ ਅਸਲੀ ਰਸਤਾ ਹੁੰਦਾ, ਉਹਨਾਂ ਨੂੰ ਉਹਦਾ ਪਤਾ ਹੁੰਦਾ ਤੇ ਉਹਨਾਂ ਨੂੰ ਜਿਹੜਾ ਪਰਮਾਤਮਾ ਦੇ ਦਰ ਘਰ ਦਾ ਰਸਤਾ, ਉਹਦਾ ਵੀ ਉਹਨਾਂ ਨੂੰ ਚਾਨਣ ਹੁੰਦਾ ਤੇ ਉੱਥੇ ਜਾਂਦਿਆਂ ਉਹਨਾਂ ਨੂੰ ਕੋਈ ਰੋਕ ਨਹੀਂ ਪੈਂਦੀ। ਹਰ ਨਾਮ ਸਲਾਹਨ ਨਾਮ ਮਨ, ਨਾਮ ਰਹਿਣ ਲਿਵ ਲਾਏ। ਕਹਿੰਦੇ ਜਿਹੜੇ ਗੁਰਮੁਖ ਨੇ, ਉਹ ਹਰੀ ਦੇ ਨਾਮ ਦੀ ਸਲਾਹਨਾ ਕਰਦੇ ਨੇ, ਕੀਰਤੀ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਹਰੀ ਦਾ ਨਾਮ ਰਹਿੰਦਾ, ਉਹ ਹਮੇਸ਼ਾ ਹਰੀ ਦੇ ਨਾਲ ਲਿਵ ਲਾਈ ਰੱਖਦੇ ਨੇ। ਅਨਹਦ ਧੁਨੀ ਦਰ ਵੱਜਦੇ, ਦਰ ਸੱਚੈ ਸੋਭਾ ਪਾਏ। ਕਹਿੰਦੇ ਵੀ ਜਦੋਂ ਉਹ ਜਾਂਦੇ ਨੇ ਪਰਮਾਤਮਾ ਦੀ ਦਰਗਾਹ ਦੇ ਵਿੱਚ, ਤਾਂ ਉੱਥੇ ਉਸ ਪਰਮਾਤਮਾ ਦੇ ਦਰ 'ਤੇ ਅਨਹਦ ਧੁਨੀ ਵੱਜ ਰਹੀ ਹੁੰਦੀ ਆ। ਅਨਹਦ ਧੁਨੀ ਕਹਿੰਦੇ ਨੇ ਜਿਹੜਾ ਇੱਕ ਰਸ, ਇੱਕ ਸਾਰ ਨਿਰੰਤਰ ਜਿਹੜਾ ਕੋਈ ਸਾਜ਼ ਵੱਜਦੇ ਨੇ, ਉਹ ਬਿਨਾਂ ਵਜਾਇਆਂ ਵੱਜਦੇ ਨੇ। ਉਹ ਇੱਕ ਸਾਰ, ਇੱਕ ਰਸ ਦੇ ਵਿੱਚ ਉਹ ਵਾਜੇ ਵੱਜਦੇ ਰਹਿੰਦੇ ਨੇ ਪਰਮਾਤਮਾ ਦੇ ਦਰ 'ਤੇ, ਜਦੋਂ ਉਹ ਗੁਰਮੁਖ ਪਹੁੰਚਦੇ ਨੇ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੇ ਸਾਬਾਸ। ਕਹਿੰਦੇ ਜਿਹੜੇ ਗੁਰਮੁਖ ਜਨ ਪਰਮਾਤਮਾ ਦੇ ਨਾਮ ਦੀ ਕੀਰਤੀ ਕਰਦੇ ਨੇ, ਸਾਰੀ ਦੁਨੀਆ ਹੀ ਉਹਨਾਂ ਨੂੰ ਸ਼ਾਬਾਸ਼ ਦਿੰਦੀ ਆ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਕਹਿੰਦੇ ਹੇ ਪਰਮਾਤਮਾ, ਮੇਰੀ ਮੰਗਤੇ ਦੀ ਤੇਰੇ ਅੱਗੇ ਅਰਦਾਸ ਹੈ ਕਿ ਉਹਨਾਂ ਗੁਰਮੁਖਾਂ ਦੀ ਸੰਗਤ ਦੇ ਜਿਹੜੇ ਹਰ ਵਕਤ ਤੇਰਾ ਨਾਂ ਸਲਾਹੁੰਦੇ ਨੇ। ਨਾਨਕ ਭਾਗ ਵੱਡੇ ਤਿਨਾਂ ਗੁਰਮੁਖਾਂ, ਜਿਨ ਅੰਤਰ ਨਾਮ ਪ੍ਰਗਾਸ। ਕਹਿੰਦੇ ਹੇ ਨਾਨਕ, ਉਹਨਾਂ ਗੁਰਮੁਖਾਂ ਦੇ ਵੱਡੇ ਭਾਗ ਨੇ ਜਿਨ੍ਹਾਂ ਦੇ ਅੰਦਰ ਆਤਮੇ ਤੇਰੇ ਨਾਮ ਦਾ ਚਾਨਣ ਹੋ ਗਿਆ।
ਹਾਂਜੀ ਸੰਗਤ ਜੀ, ਹੁਣ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਸ਼ੁਰੂ ਹੋ ਰਹੀ ਹੈ ਜੀ, ਸ੍ਰੀ ਰਾਗ ਵਿੱਚ ਹੀ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੈ ਪੁੱਤਰ ਕਲੱਤਰ ਸੀਗਾਰ। ਰਸ ਭੋਗੈ ਖੁਸ਼ੀਆਂ ਕਰੈ ਮਾਣੈ ਰੰਗ ਅਪਾਰ। ਕਹਿੰਦੇ ਹੇ ਜੀਵ, ਤੂੰ ਕਹਿੰਦੇ ਕਿਉਂ ਕਹਿੰਦੇ ਵੀ ਆਪਣੇ ਘਰ-ਬਾਰ ਦਾ, ਪੁੱਤਰ, ਇਸਤਰੀ, ਸਾਰਾ ਇਹ ਕੁਟੰਬ ਦੇਖ ਕੇ ਇਹਦੇ ਵਿੱਚ ਹੀ ਕਿਉਂ ਫਸ ਗਿਆ? ਕਹਿੰਦੇ ਹੋਰ ਮਤਲਬ ਤੂੰ ਜਿਹੜੇ ਦੁਨੀਆ ਦੇ ਰੰਗ ਤਮਾਸ਼ੇ ਨੇ ਉਹਨਾਂ ਦੇ ਵਿੱਚ ਹੀ ਕਹਿੰਦੇ ਤੂੰ ਆਪਣੇ ਆਪ ਨੂੰ ਗਲਤਾਨ ਕਰ ਲਿਆ ਹੈ। ਬਹੁਤ ਕਰੈ ਫੁਰਮਾਇਸੀ ਵਰਤੈ ਹੋਏ ਅਫਾਰ। ਕਹਿੰਦੇ ਬਹੁਤੀਆਂ ਬਹੁਤੀਆਂ ਤੇਰੀਆਂ ਮੰਗਾਂ ਨੇ ਤੇ ਬਹੁਤ ਕਹਿੰਦੇ ਹੰਕਾਰ ਦੇ ਵਿੱਚ ਹੋ ਕੇ ਤੂੰ ਲੋਕਾਂ ਨਾਲ ਵਰਤਾਅ ਕਰਦਾ। ਕਰਤਾ ਚਿੱਤ ਨ ਆਵਈ ਮਨਮੁਖ ਅੰਧ ਗਵਾਰ। ਕਹਿੰਦੇ ਜਿਹਨੂੰ ਉਹ ਪਰਮਾਤਮਾ ਜਿਹਨੇ ਸ੍ਰਿਸ਼ਟੀ ਰਚੀ ਆ, ਕਹਿੰਦੇ ਜਿਹਨੂੰ ਉਹ ਚਿੱਤ ਨਹੀਂ ਆਉਂਦਾ, ਚਿੱਤ ਵਿੱਚ ਜਿਨ੍ਹਾਂ ਦੇ ਨਹੀਂ ਵਸਦਾ, ਜਿਨ੍ਹਾਂ ਨੂੰ ਚੇਤੇ ਨਹੀਂ ਆਉਂਦਾ, ਯਾਦ ਨਹੀਂ ਆਉਂਦਾ, ਉਹ ਤੇ ਕਹਿੰਦੇ ਵੀ ਮਨ ਦੇ ਮੱਤ ਦੇ ਅਨੁਸਾਰ ਚੱਲਣ ਵਾਲੇ ਅੰਧੇ ਗਵਾਰ ਨੇ। ਮੇਰੇ ਮਨ ਸੁਖ ਦਾਤਾ ਹਰ ਸੋਏ। ਕਹਿੰਦੇ ਹੇ ਮੇਰੇ ਮਨ, ਸੁੱਖਾਂ ਦਾ ਦਾਤਾ ਤੇ ਉਹ ਹਰੀ ਪਰਮਾਤਮਾ ਹੀ ਹੈ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ ਰਹਾਓ। ਕਹਿੰਦੇ ਉਹ ਗੁਰੂ ਦੀ ਕਿਰਪਾ ਨਾਲ ਤੇ ਪਰਮਾਤਮਾ ਦੀ ਆਪਣੀ ਮਿਹਰ ਦੇ ਨਾਲ ਪ੍ਰਾਪਤ ਹੁੰਦਾ। ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਹਿੰਦੇ ਤੂੰ ਇਹਨਾਂ ਵਿੱਚ ਕੱਪੜਿਆਂ ਦੇ ਵਿੱਚ, ਹੋਰ ਭੋਗਾਂ ਦੇ ਵਿੱਚ, ਸੋਨਾ ਚਾਂਦੀ ਜੋ ਮਿੱਟੀ ਦੇ ਬਰਾਬਰ ਹੈ। ਮਿੱਟੀ ਦੇ ਬਰਾਬਰ ਕਿਉਂ ਆ? ਕਿ ਜਦੋਂ ਸਾਡੇ ਉਹ ਕਿਸੇ ਕੰਮ ਦੀ ਨਹੀਂ ਹੈਗੀ, ਅੰਤ ਵੇਲੇ ਨਾਲ ਨਹੀਂ ਜਾ ਸਕਦੀ, ਫਿਰ ਮਿੱਟੀ ਹੋਈ ਨਾ। ਕਹਿੰਦੇ ਤੂੰ ਇਹਨਾਂ ਵਿੱਚ ਹੀ ਬਸ ਲਿਪਟ ਗਿਆ। ਹੋਰ ਕਹਿੰਦੇ ਹਾਥੀ, ਘੋੜੇ, ਇੱਦਾਂ ਦੇ ਰਥ ਜਿਹੜੇ ਚੱਲਦੇ ਕਦੇ ਥੱਕਦੇ ਨਹੀਂ ਗੇ, ਬਸ ਤੂੰ ਕਹਿੰਦੇ ਉਹਨਾਂ ਦੇ ਰੰਗਾਂ ਵਿੱਚ ਉਹਨਾਂ ਨੂੰ ਇਕੱਠੇ ਕਰਨ 'ਚ ਰੁੱਝ ਗਿਆ। ਕਿਸ ਹੀ ਚਿੱਤ ਨਾ ਪਾਵਈ ਬਿਸਰਿਆ ਸਭ ਸਾਕ। ਸਿਰਜਣਹਾਰ ਭੁਲਾਇਆ ਵਿਣ ਨਾਵੈ ਨਾ ਪਾਕ। ਕਹਿੰਦੇ ਮਾਇਆ ਦੇ ਪਿਆਰ ਦੇ ਵਿੱਚ ਤੂੰ ਇੰਨਾ ਰੁੱਝ ਗਿਆ, ਤੈਨੂੰ ਹੋਰ ਵੀ ਆਪਣੇ ਕੋਈ ਸਾਕ ਸੰਬੰਧੀ ਯਾਦ ਨਹੀਂ ਗੇ। ਕਹਿੰਦੇ ਤੂੰ ਉਹ ਸਿਰਜਣਹਾਰ ਜਿਹਨੇ ਤੈਨੂੰ ਸਿਰਜਿਆ ਵੀ ਤੂੰ ਉਹਨੂੰ ਵੀ ਭੁਲਾ ਦਿੱਤਾ, ਉਹਦੇ ਨਾਂ ਤੋਂ ਬਿਨਾਂ ਕਹਿੰਦੇ ਤੂੰ ਅਪਵਿੱਤਰ ਹੈ।
ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕੱਤ। ਕਹਿੰਦੇ ਤੂੰ ਮਤਲਬ ਇੱਦਾਂ ਦੀਆਂ ਠੱਗੀਆਂ ਠੋਰੀਆਂ ਕਰਕੇ ਮਾਇਆ ਇਕੱਠੀ ਕਰ ਰਿਹਾ ਨਾ, ਕਹਿੰਦੇ ਜਿਨ੍ਹਾਂ ਨਾਲ ਫਿਰ ਤੂੰ ਠੱਗੀਆਂ ਠੋਰੀਆਂ ਕਰ ਰਿਹਾ, ਫਿਰ ਤੂੰ ਉਹਨਾਂ ਦੀਆਂ ਬਦ ਅਸੀਸਾਂ ਲੈ ਰਿਹਾ। ਜਿਸਨੋ ਤੂੰ ਪਤੀਆਈਦਾ ਸੋ ਸਣ ਤੁਝੇ ਅਨਿੱਤ। ਕਹਿੰਦੇ ਜਿਨ੍ਹਾਂ ਨੂੰ ਖੁਸ਼ ਕਰਨ ਦੇ ਲਈ ਦੂਜਿਆਂ ਨਾਲ ਠੱਗੀਆਂ ਕਰਕੇ ਤੂੰ ਮਾਇਆ ਇਕੱਠੀ ਕਰਦਾ, ਕਹਿੰਦੇ ਉਹ ਤੇ ਤੂੰ ਸਾਰੇ ਹੀ ਕਹਿੰਦੇ ਨਾਸ਼ਵੰਤ ਆ। ਅਹੰਕਾਰ ਕਰੇ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨ ਪਤ। ਕਹਿੰਦੇ ਉਹ ਹੰਕਾਰ ਕਰਨ ਵਾਲਾ ਕਹਿੰਦੇ ਜਿਹੜਾ ਹੈਗਾ ਉਹ ਆਪਣੀ ਮਤਲਬ ਹੰਕਾਰ ਵਾਲੀ ਮੱਤ ਦੇ ਵਿੱਚ ਹੀ ਵਿਆਪਿਆ ਹੋਇਆ, ਰੁੱਝਿਆ ਹੋਇਆ। ਕਹਿੰਦੇ ਪਰਮਾਤਮਾ ਨੇ ਹੀ ਉਹਨੂੰ ਇਸ ਤਰ੍ਹਾਂ ਮਤਲਬ ਚੰਗੇ ਰਸਤੇ ਤੋਂ ਖੁੰਝਾ ਕੇ ਇਸ ਰਸਤੇ 'ਤੇ ਪਾਇਆ ਹੋਇਆ, ਅਤੇ ਇਹਦੇ ਨਾਲ ਨਾ ਤਾਂ ਉਹਦੀ ਕੋਈ ਜਿਹੜੀ ਸੰਸਾਰੀ ਉੱਚੀ ਜਾਤ ਆ ਉਹਦਾ ਮੁੱਲ ਆ, ਅਤੇ ਨਾ ਹੀ ਉਹਦੀ ਕੋਈ ਪਰਮਾਤਮਾ ਦੀ ਦਰਗਾਹ ਵਿੱਚ ਇੱਜ਼ਤ ਆ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਣਸ ਹਉਮੈ ਰੋਏ। ਕਹਿੰਦੇ ਸਤਿਗੁਰੂ ਜੀ ਸਾਨੂੰ ਉਸ ਪਰਮਾਤਮਾ ਨਾਲ ਮਿਲਾਉਂਦੇ ਨੇ ਜਿਹੜਾ ਸਾਡਾ ਇੱਕੋ ਹੀ ਮਿੱਤਰ ਆ। ਕਹਿੰਦੇ ਮਤਲਬ ਮਨਮੁਖ ਨੂੰ ਕਹਿੰਦੇ ਵੀ ਤੂੰ ਕਿਉਂ ਮਤਲਬ ਹਉਮੈ ਦੇ ਵਿੱਚ ਰੋ ਰਿਹਾ, ਜਦੋਂ ਪਰਮਾਤਮਾ ਹੀ ਸਾਡਾ ਇੱਕੋ ਇੱਕ ਰਾਖਾ ਹੈ, ਸਾਡੀ ਰਾਖੀ ਕਰਨ ਵਾਲਾ ਹੈ, ਕਿਉਂ ਤੂੰ ਹਉਮੈ ਵਿੱਚ ਗਲਤਾਨ ਹੈ? ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੈ ਕੋਏ। ਕਹਿੰਦੇ ਜੋ ਹਰੀ ਦੇ ਜਨ ਨੂੰ ਭਾਉਂਦਾ ਹੈ, ਉਹ ਫਿਰ ਪਰਮਾਤਮਾ ਆਪਣੇ ਜਨ ਨੂੰ ਖੁਸ਼ ਕਰਨ ਦੇ ਲਈ ਵੀ ਕੁਛ ਕੰਮ ਕਰਦਾ ਹੈ, ਤੇ ਪਰ ਇਹਦੇ ਨਾਲ ਹਰੀ ਦੇ ਜਨ ਦਾ ਕੋਈ ਮਾੜਾ ਨਹੀਂ ਕਰ ਸਕਦਾ। ਨਾਨਕ ਰਤਾ ਰੰਗ ਹਰ, ਸਭ ਜਗ ਮਹਿ ਚਾਨਣ ਹੋਏ। ਕਹਿੰਦੇ ਹੇ ਨਾਨਕ, ਜੋ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਇਆ, ਉਹ ਕਹਿੰਦੇ ਹੋਰ ਦੁਨੀਆ ਲਈ ਵੀ ਚਾਨਣ ਮੁਨਾਰਾ ਬਣ ਜਾਂਦਾ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਕਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ।
ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਬਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਹਾਂਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਭਾਈ, ਜੋ ਸੁੱਖ ਹੈ ਉਹ ਤੇ ਸਾਧ ਸੰਗਤ ਵਿੱਚ ਹੀ ਮਿਲਦਾ ਹੈ। ਕਹਿੰਦੇ ਸਾਧ ਸੰਗਤ ਦਾ ਮਿਲਾਪ ਉਹਨੂੰ ਹੀ ਮਿਲਦਾ ਜਿਹਦੇ ਕਹਿੰਦੇ ਪਰਮਾਤਮਾ ਨੇ ਲੇਖ ਲਿਖੇ ਨੇ ਕਿ ਸਾਧ ਸੰਗਤ ਦਾ ਮਿਲਾਪ ਹੋਣਾ, ਤੇ ਉਹਨਾਂ ਦੇ ਫਿਰ ਕਹਿੰਦੇ ਸਾਧ ਸੰਗਤ ਦੇ ਮਿਲਾਪ ਦੇ ਸਦਕਾ ਉਹਨਾਂ ਦੇ ਸਾਰੇ ਦੁੱਖ ਤੇ ਸਹਿਮ ਕੱਟ ਹੋ ਜਾਂਦੇ ਨੇ। ਪਰ ਉਹ ਜਿਹੜੇ ਛਤਰਧਾਰ ਬਾਦਸ਼ਾਹੀਆਂ ਜਿਨ੍ਹਾਂ ਕੋਲ ਨੇ, ਵੀ ਉਹਨਾਂ ਦੇ ਸਿਰ 'ਤੇ ਛਤਰ ਝੁੱਲਦੇ ਨੇ, ਉਹਨਾਂ ਕੋਲ ਬਾਦਸ਼ਾਹੀਆਂ ਨੇ, ਉਹ ਕਹਿੰਦੇ ਜਿਹੜੇ ਪਦਾਰਥਕ ਰਸ ਭੋਗ ਨੇ ਉਹ ਮਾਣ ਰਹੇ ਨੇ, ਪਰ ਉਹਨਾਂ ਦੇ ਅੰਦਰ ਸਹਿਮ ਹੁੰਦਾ। ਪਰ ਦੂਜੇ ਪਾਸੇ ਜੋ ਸਾਧ ਸੰਗਤ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਪਰਮਾਤਮਾ ਸਹਿਮ ਕੱਟ ਦਿੰਦਾ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ, ਧਨ ਪਾਤੀ ਵੱਡ ਭੂਮੀਆਂ ਮੇਰੀ ਮੇਰੀ ਕਰ ਪਰਿਆ। ਕਹਿੰਦੇ ਜਿੰਨੇ ਵੀ ਸੰਸਾਰ ਦੇ ਸਾਰੇ ਥਾਨ ਨੇ, ਸਾਰੀਆਂ ਜਗ੍ਹਾ ਨੇ, ਕਹਿੰਦੇ ਸਾਰੀਆਂ ਘੁੰਮ ਕੇ ਦੇਖੀਆਂ ਨੇ, ਜਿੱਥੇ ਵੀ ਕਿਤੇ ਕਹਿੰਦੇ ਜਿਹੜੇ ਕੋਈ ਜ਼ਿਮੀਂਦਾਰ ਨੇ, ਵੱਡੇ ਭੂਮੀ ਦੇ ਮਾਲਕ ਨੇ, ਬਸ ਕਹਿੰਦੇ ਹਉਮੈ ਦੇ ਵਿੱਚ ਹੀ ਫਸੇ ਹੋਏ ਨੇ। ਹੁਕਮ ਚਲਾਏ ਨਿਸੰਗ ਹੋਏ ਵਰਤੈ ਅਫਰਿਆ। ਕਹਿੰਦੇ ਉਹ ਦੂਜਿਆਂ ਦੇ ਉੱਪਰ ਬਿਨਾਂ ਕਿਸੇ, ਮਤਲਬ ਬਿਨਾਂ ਕਿਸੇ ਦੀ ਸੰਗ ਤੋਂ ਹੁਕਮ ਚਲਾਉਂਦੇ ਨੇ ਤੇ ਹੰਕਾਰ ਦੇ ਵਿੱਚ ਹੀ ਸਾਰਾ ਆਪਣਾ ਵਰਤ ਵਰਤਾਰਾ ਰੱਖਦੇ ਨੇ। ਸਭ ਕੋ ਵਸਗਤ ਕਰ ਲਇਓਨ ਬਿਨ ਨਾਵੈ ਖਾਕ ਰਲਿਆ। ਕਹਿੰਦੇ ਚਾਹੇ ਉਹਨਾਂ ਨੇ ਸਾਰਿਆਂ ਨੂੰ ਆਪਣੇ ਵਸ ਕਰ ਲਿਆ ਹੁੰਦਾ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਆਖਰ ਮਿੱਟੀ ਵਿੱਚ ਹੀ ਰਲਦੇ ਨੇ। ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ, ਗਿਰਮ ਬਾਰੀ ਵੱਡ ਸਾਹਿਬੀ ਸਭ ਨਾਨਕ ਸੁਪੰਥੀਆ। ਹਾਂਜੀ, ਪਹਿਲਾਂ ਤਾਂ ਜਿਸ ਤਰ੍ਹਾਂ ਜ਼ਿਮੀਂਦਾਰਾਂ ਦੀ, ਜੋ ਭੂਮੀ ਦੇ ਮਾਲਕ ਨੇ, ਮਤਲਬ ਵੱਡੀਆਂ ਜਿਨ੍ਹਾਂ ਕੋਲ ਜਾਇਦਾਦਾਂ ਨੇ, ਉਹਨਾਂ ਦੀ ਗੱਲ ਕੀਤੀ ਆ। ਹੁਣ ਉਹਨਾਂ ਤੋਂ ਉੱਪਰ ਹੋਰ ਜਿਹੜੇ ਕੋਈ ਮਤਲਬ ਤਪੀ ਤਪੀਸਰੀ ਵੀ ਨੇ ਤੇ ਰਾਜੇ ਵੀ ਨੇ। ਕਹਿੰਦੇ ਉਹਨਾਂ ਦੇ ਦਰ 'ਤੇ ਚਾਹੇ 33 ਕਰੋੜ ਸੇਵਕ ਕਹਿੰਦੇ ਵੀ ਉਹਨਾਂ ਦੀ ਸੇਵਾ 'ਚ ਖੜ੍ਹੇ ਨੇ ਤੇ ਉਹ ਮਤਲਬ ਵੱਡੇ ਸਾਹਿਬ ਨੇ, ਚਾਹੇ ਵੀ ਉਹਨਾਂ ਦੀ ਵੱਡੀਆਂ ਵਡਿਆਈਆਂ ਨੇ, ਵੱਡੇ ਵੱਡੇ ਉਹਨਾਂ ਦੇ ਕਾਰਜ ਨੇ, ਪਰ ਕਹਿੰਦੇ ਗੁਰੂ ਨਾਨਕ ਜੀ ਕਹਿੰਦੇ ਵੀ ਇਹ ਸਭ ਕੁਛ ਪਰਮਾਤਮਾ ਦੇ ਨਾਮ ਤੋਂ ਬਿਨਾਂ ਇੱਕ ਸੁਪਨੇ ਵਾਂਗ ਲੰਘ ਜਾਂਦਾ।
ਜੋ ਕੋਈ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਹਦੇ ਕੋਲ ਚਾਹੇ ਦੁਨੀਆ ਦਾ ਸਭ ਕੁਝ ਵੀ ਹੋਵੇ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਖਾਕ ਨੇ, ਖਾਕ ਵਿੱਚ ਹੀ ਰਲਣਾ, ਉਹਨਾਂ ਨੂੰ ਕੁਛ ਨਹੀਂ ਮਿਲਣਾ ਹੈਗਾ। ਔਰ ਇਹ ਸਾਰਾ ਕੁਛ ਜੋ ਉਹਨਾਂ ਕੋਲ ਹੈ, ਇੱਕ ਸੁਪਨੇ ਦੀ ਨਿਆਈਂ ਆ। ਜਿਸ ਤਰ੍ਹਾਂ ਸੁਪਨੇ ਦੇ ਵਿੱਚ ਆਪਾਂ ਨੂੰ ਕੁਛ ਮਿਲਦਾ, ਪਰ ਉਹ ਸਾਡੇ ਕੰਮ ਦਾ ਨਹੀਂ ਹੁੰਦਾ, ਕਿਉਂਕਿ ਸੁਪਨਾ ਹੁੰਦਾ। ਇਸ ਤਰ੍ਹਾਂ ਹੀ ਸੰਸਾਰ ਦਾ ਸਾਰਾ ਕੁਝ ਸੁਪਨਾ ਹੈ। ਤਾਂ ਇਸ ਲਈ ਆਪਾਂ ਨੂੰ ਕੀ ਪਰਮਾਤਮਾ ਦੀ, ਸਿਰਫ ਤੇ ਸਿਰਫ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਣ ਦੀ ਹਦਾਇਤ ਕਰਦੇ ਨੇ ਕਿ ਆਪਾਂ ਉਹਦੀ ਕੀਰਤੀ ਕਰੀਏ, ਗੁਰੂ ਦੇ ਲੜ ਲੱਗੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦਿਆਂ ਹੋਈਆਂ ਬਹੁਤ ਹੀ ਜ਼ਿਆਦਾ ਗਲਤੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਗੁਰਬਾਣੀ ਦੀ, ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਗਲਤੀਆਂ ਹੋ ਗਈਆਂ ਨੇ ਜੀ। ਆਪ ਦੀ ਅਣਜਾਣ ਬੱਚੀ ਸਮਝ ਕੇ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਵਾਹਿਗੁਰੂ।